ਚੱਪਲਾਂ ਸਿਰ ਤੇ ਰੱਖਣੀਆਂ ਪੈਂਦੀਆਂ ਨੇ। ਹੈ ਅਸੀਂ ਕਿੱਥੇ ਜਾ ਰਹੇ ਹਾਂ? ਸਾਡਾ ਸੰਸਾਰ, ਸਾਡਾ ਜਿਹੜਾ ਪੰਜਾਬ, ਸਾਡਾ ਹਿੰਦੁਸਤਾਨ ਜੋ ਇੱਕ ਸਾਵਧਾਨਿਕ ਤਰੀਕੇ ਨਾਲ ਚੱਲਦਾ ਸੀ, ਸੰਵਿਧਾਨ ਨਾਲ ਚੱਲਦਾ ਹੈ, ਤੇ ਸੰਵਿਧਾਨ ਦੇ ਜਿਹੜੇ ਰਹਿਬਰ ਨੇ ਉਹਨਾਂ ਦੇ ਉੱਤੇ, ਉਹਨਾਂ ਨੂੰ ਮਰਨ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਉਹਨਾਂ ਦੇ ਉੱਤੇ ਅਤਿਆਚਾਰ ਹੋਣ, ਉਹਨਾਂ ਨੂੰ ਖੰਡਿਤ ਕੀਤਾ ਜਾਵੇ, ਬੜੀ ਮਾੜੀ ਗੱਲ ਹੈ। ਸਾਡੇ ਵਿੱਚ ਕਾਕਾ ਜੀ ਪਹੁੰਚੇ ਨੇ, ਇਸ ਗੱਲਾਂ ਦਾ ਜਵਾਬ ਦੇਣਗੇ। ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕਾਕਾ ਕੰਬੋਜ ਜੀ।
ਸਾਰੀ ਸੰਗਤ ਅੱਜ ਜਿੰਨੀ ਵੀ ਇੱਥੇ ਇਕੱਠੀ ਹੋਈ ਏ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਾਰਤ। ਗੱਲ ਇਹ ਗੁਡਾਲੀਆ ਸਾਹਿਬ ਨੇ ਗੱਲ ਕੀਤੀ ਕਿ ਅੱਜ ਜੋ ਪੰਜਾਬ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਵਾਪਰੀ ਏ, ਇਹ ਬਿਲਕੁਲ ਇਹਨਾਂ ਦੀ ਸੱਚੀ ਗੱਲ ਏ ਕਿ ਅਮਨ ਕਾਨੂੰਨ ਦੇ ਨਾਂ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਹੈ ਨਹੀਂ। ਗੱਲ ਇਹ ਹੈ ਵੀ ਅੱਜ ਗਵਰਨਮੈਂਟ ਪੰਜਾਬ ਦੇ ਵਿੱਚ ਆਮ ਆਦਮੀ ਦੀ ਏ, ਤਾਂ ਜ਼ਿੰਮੇਵਾਰੀ ਜਿਹੜੀ ਆਮ ਆਦਮੀ ਦੀ ਬਣਦੀ ਏ। ਤੇ ਉਸ ਤੋਂ ਸ਼ਰਮ ਦੀ ਗੱਲ ਵੇਖੋ, ਜਦੋਂ ਇਹ ਘਟਨਾ ਵਾਪਰੀ, ਬਾਬਾ ਸਾਹਿਬ ਦੇ ਉੱਥੇ ਆਦਮਕੱਦ ਬੁੱਤ ਦੇ ਨਾਲ ਜਿਹੜਾ ਬੇਅਦਬੀ ਕੀਤੀ ਗਈ, ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਆਮ ਆਦਮੀ ਵਾਲੇ ਲੀਡਰ ਕਰ ਰਹੇ ਨੇ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਕਿ ਕਿੱਡੀ ਸ਼ਰਮ ਦੀ ਗੱਲ ਹੈ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ, ਤੁਹਾਡੀ ਸਰਕਾਰ ਏ, ਪ੍ਰੈਸ ਕਾਨਫਰੰਸ ਵੀ ਤੁਸੀਂ ਕਰ ਰਹੇ ਹੋ। ਵੀ ਇੱਕ ਤਾਂ ਚੋਰ ਉੱਤੋਂ ਚਲਾਕੀ। ਤਾਂ ਜਿਹੜੀ ਵੀ ਇਹ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਏ, ਬਹੁਤ ਮੰਦਭਾਗੀ ਘਟਨਾ ਹੈ ਔਰ ਮੇਰੀ ਇਹ ਪਰਸਨਲ ਮੰਗ ਏ, ਸਾਰਿਆਂ ਦੀ ਮੰਗ ਏ ਵੀ ਜਿਹਨੇ ਇਹ ਘਟਨਾ ਕੀਤੀ ਏ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਤਾਂ ਕਿ ਅਗਾਂਹ ਤੋਂ ਕਿਸੇ ਦੀ ਜੁਰਤ ਨਾ ਪਵੇ ਕਿ ਬਾਬਾ ਸਾਹਿਬ ਦੀ ਮੂਰਤੀ ਵੱਲ ਕੋਈ ਮਾੜੀ ਉਂਗਲ ਵੀ ਚਾਕ ਸਕੇ।
ਜੈ ਭੀਮ, ਜੈ ਭੀਮ।
ਉਹਨਾਂ ਦੇ ਸੰਵਿਧਾਨ ਦੇ ਉੱਤੇ ਚੱਲਦਿਆਂ ਅਸੀਂ ਅੱਜ, ਮੈਨੂੰ ਯਾਦ ਹੈ ਕਿ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਮੈਂ ਸਵੇਰੇ ਸਵੇਰੇ ਪੰਜ ਵਜੇ ਆਪਦੀ ਟੀਮ ਦੇ ਨਾਲ ਜਾ ਕੇ ਟੈਂਕੀ ਮੋਢੇ ਤੇ ਰੱਖ ਕੇ, ਜਦੋਂ ਮੂਰਤੀ ਸਾਹਿਬ ਸਾਰਾ ਉੱਥੇ ਚੌਂਕ ਸਾਫ਼ ਕਰਕੇ ਫੁੱਲਾਂ ਦੀ ਮਾਲਾ, ਤੇ ਦੁਪਹਿਰੇ ਮੈਨੂੰ ਫੋਨ ਆਇਆ ਮੇਰੇ ਵੀਰ ਦਾ, ਕਹਿੰਦੇ ਯਾਰ ਸਾਨੂੰ ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਆਪ ਜਾ ਕੇ ਉੱਥੇ ਸਾਰੀ ਸਫਾਈ ਕੀਤੀ। ਔਰ ਵੇਖੋ, ਹਰ ਬੰਦਾ ਜੋ ਵੀ ਇਸ ਦੁਨੀਆ ਦੇ ਵਿੱਚ ਬੰਦਾ ਰਹਿੰਦਾ, ਹਰ ਬੰਦਾ ਬਾਬਾ ਸਾਹਿਬ ਦਾ ਸਤਿਕਾਰ ਕਰਦਾ, ਕਿਉਂਕਿ ਉਹਨਾਂ ਦੇ ਦਿੱਤੇ ਸਿਧਾਂਤਾਂ ਤੇ ਅਸੀਂ ਚੱਲ ਰਹੇ ਹਾਂ। ਇੱਥੇ ਕੋਈ ਊਚ ਨਹੀਂ, ਕੋਈ ਨੀਚ ਨਹੀਂ, ਕੋਈ ਧਰਮ ਨਹੀਂ, ਸਭ ਏਕ ਜਾਤ ਏਕ ਪਹਿਚਾਨ। ਆਪਾਂ ਸਾਰੇ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦੀ ਮਿਹਰ ਦੇ ਨਾਲ, ਕਿ ਸਿਆਣੇ ਕਹਿੰਦੇ ਵੀ ਇੱਕ ਚੰਗਾ ਮਨੁੱਖ ਹੋਣਾ ਜ਼ਰੂਰੀ ਏ। ਬਾਕੀ ਜਾਤਾਂ ਪਾਤਾਂ ਅਸੀਂ ਆਪਾਂ ਸਭ ਆਪਣਾ ਤੇ ਇੱਕ ਚਲੋ ਛੋਟਾ ਜਿਹਾ ਸ਼ਹਿਰ ਏ, ਸਾਰੇ ਆਪਾਂ ਇੱਕ ਦੂਜੇ ਨਾਲ ਵਿਚਰਦੇ ਆ, ਇੱਕ ਦੂਜੇ ਨਾਲ ਵਰਤਦੇ ਆ।
ਤੇ ਜੋ ਵੀ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ, ਔਰ ਸਾਡੀ ਪਾਰਟੀ ਵੱਲੋਂ ਔਰ ਮੇਰੀ ਵੀ ਜਿੱਥੇ ਜ਼ਿੰਮੇਵਾਰੀ, ਜਿਵੇਂ ਗੁਡਾਲੀਆ ਸਾਹਿਬ ਨੇ ਕਿਹਾ, ਜਿੱਥੇ ਵੀ ਮੇਰੀ ਜ਼ਿੰਮੇਵਾਰੀ ਲਾਓਗੇ, ਮੈਂ ਤੁਹਾਡੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜਾ। ਔਰ ਪਹਿਲਾਂ ਵੀ ਸਾਰਾ ਇਹ ਸਾਡਾ ਭਾਈਚਾਰਾ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ, ਤੇ ਮੇਰਾ ਤਾਂ ਇੱਕ ਆਪਣਾ ਪਰਿਵਾਰ ਹੈ। ਤੇ ਜੋ ਉਹ ਸ਼ਖਸ ਥੋੜਾ ਜਿਹਾ ਸ਼ਾਂਤੀ ਮਿਲ ਨਾ ਪਵੇ, ਕੋਈ ਵੀ ਬਾਬਾ ਸਾਹਿਬ ਦੀ ਮੂਰਤੀ ਵੱਲੇ ਮਾੜੀ ਅੱਖ ਨਾਲ ਵੇਖਣ ਦੀ ਜੁਰਤ ਕਰੇ। ਸਾਡਾ ਸਾਰੇ
जब तक सूरज चांद रहेगा,
ਬਾਬਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਬਾਬਾ ਤੇਰਾ ਨਾਮ ਰਹੇਗਾ।
ਦੋਸ਼ੀਆਂ ਦਾ ਪਰਦਾ ਫਾਸ਼ ਕਰੋ,
ਫਾਸ਼ ਕਰੋ, ਫਾਸ਼ ਕਰੋ।
ਦੋਸ਼ੀਆਂ ਦਾ ਪਰਦਾ ਫਾਸ਼ ਕਰੋ, ਦੋਸ਼ੀਆਂ ਦਾ ਪਰਦਾ ਫਾਸ਼ ਕਰੋ,
ਫਾਸ਼ ਕਰੋ, ਫਾਸ਼ ਕਰੋ। ਫਾਸ਼ ਕਰੋ, ਫਾਸ਼ ਕਰੋ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਅਸੀਂ ਇੱਕ ਮੈਮੋਰੰਡਮ ਡੀਸੀ ਡੀਸੀ ਸਾਹਿਬ ਦੇ ਥਰੂ ਭੇਜਿਆ ਤੇ ਇੱਕ ਤੁਹਾਨੂੰ ਦੇ ਰਿਹਾ ਕਿ ਤੁਸੀਂ ਆਪਦੀ ਪਾਰਟੀ ਦੇ ਥਰੂ ਏਜੰਸੀਆਂ ਨੂੰ ਕਹਿ ਕੇ ਤਾਂ ਜੋ ਇਸ ਉੱਤੇ ਕਾਰਵਾਈ ਕੀਤੀ ਜਾ ਸਕੇ, ਜੋ ਦੋਸ਼ੀ ਦੇ ਪਿੱਛੇ ਜੋ ਸਾਜ਼ਿਸ਼ ਹੈ ਕਿਸੇ ਦੀ ਵੀ ਹੈ, ਉਹਦਾ ਪਰਦਾ ਫਾਸ਼ ਕੀਤਾ ਜਾਵੇ, ਕਿਉਂਕਿ ਉਹ ਬੰਦਾ ਐਡਾ ਲਾਇਕ ਨਹੀਂ ਸੀ ਕਿ ਕਿ ਬਾਬਾ ਸਾਹਿਬ ਦੇ ਉੱਤੇ ਉਹ ਹਥੌੜੇ ਚਲਾ ਸਕੇ। ਜੈ ਭੀਮ, ਜੈ ਭਾਰਤ। ਮੈਂ ਬੇਨਤੀ ਕਰਦਾ ਸਾਰੇ ਵਰਕਰਾਂ ਨੂੰ ਕਿ ਆਪਾਂ ਹੁਣ ਅੱਗੋਂ ਲਾਈਟਾਂ ਵਾਲੇ ਚੌਂਕ ਤੋਂ ਚੱਲ ਕੇ ਬੱਸ ਸਟੈਂਡ ਵਾਲੇ ਪਾਸੇ ਚੱਲਾਂਗੇ ਤੇ ਉੱਥੋਂ ਮੁੜਾਂਗੇ। ਜੈ ਭੀਮ, ਜੈ ਭਾਰਤ। ਟ੍ਰੈਫਿਕ ਖੋਲ ਦਿੱਤਾ ਜਾਵੇ।
ਅ, ਸਰ, ਇੱਕ ਸਵਾਲ ਸੀਗਾ ਕਿ ਅਕਸਰ ਅਕਸਰ ਹੀ ਅਕਸਰ ਹੀ ਅਕਸਰ ਹੀ ਜਿਹੜੇ ਆ ਧਰਮਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਚਾਹੇ ਉਹ ਹਿੰਦੂ ਧਰਮ ਹੋਵੇ, ਸਿੱਖ ਧਰਮ ਹੋਵੇ, ਚਾਹੇ ਅ, ਵਾਲਮੀਕੀ ਧਰਮ ਦੇ ਨਾਲ ਹੋਣ, ਜਿਹੜੇ ਮਨਾਂ ਨੂੰ ਠੇਸ ਪਹੁੰਚੀ ਹੈ, ਤਾਂ ਸਰਕਾਰ ਦੁਆਰਾ ਕਿਉਂ ਨਹੀਂ ਇਹੋ ਜਿਹੇ ਕਾਨੂੰਨ ਬਣਾਏ ਜਾਂਦੇ?
ਆਪਾਂ ਸਾਈਡ ਤੇ ਹੋ ਚਲੀ ਫਿਰ ਜੇ ਟ੍ਰੈਫਿਕ ਖੋਲ੍ਹਣਾ।
ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਜਿਹੜੀ ਇਸ ਤਰ੍ਹਾਂ ਦੀ ਕਾਨੂੰਨੀ ਹਰਕਤ ਕੀਤੀ ਜਾਂਦੀ ਹੈ, ਠੇਸ ਪਹੁੰਚਾਈ ਜਾਂਦੀ ਹੈ, ਸਜ਼ਾ ਮੌਤ ਦਾ ਜਾਂ ਕੋਈ ਹੋਰ ਸਖਤ ਕਾਨੂੰਨ ਕਿਉਂ ਨਹੀਂ ਬਣਾਏ ਜਾ ਰਹੇ?
ਮੈਂ ਪਹਿਲਾਂ ਹੀ ਆ ਕੇ ਇਹ ਗੱਲ, ਜਿਹੜੇ ਸ਼ਬਦ ਤੁਸੀਂ ਕਹੇ ਨੇ ਸਜ਼ਾਏ ਮੌਤ, ਮੈਂ ਉਹ ਗੱਲ ਕੀਤੀ। ਦੇਖੋ, ਪਹਿਲਾਂ ਤਾਂ ਸਾਰੇ ਆਪਣੇ ਧਰਮ ਸਾਂਝੇ ਨੇ। ਅੱਜ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਸਟੇਟਾਂ ਨੇ, ਸਾਰੀਆਂ ਸਟੇਟਾਂ ਤੋਂ ਸਭ ਤੋਂ ਮਾੜੇ ਹਾਲਾਤ ਨੇ ਜਿਹੜੇ ਉਹ ਪੰਜਾਬ ਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਕੋਈ ਅਮਨ ਨਾਂ ਦੀ, ਕੋਈ ਕਾਨੂੰਨ ਨਾਂ ਦੀ ਚੀਜ਼ ਹੈ ਨਹੀਂ। ਅਣਖਧਾਰੀ ਬੰਦੇ ਜਿਹੜੇ ਲੋਕਾਂ ਨੇ ਇੱਕ ਸੋਚ ਨੂੰ, ਇੱਕ ਭਗਵੰਤ ਮਾਨ ਦੀਆਂ ਗੱਲਾਂ ਦੇ ਵਿੱਚ ਵਾ ਕੇ ਜਿਹੜੀਆਂ ਵੋਟਾਂ ਪਾਤੀਆਂ ਸੀ, ਅੱਜ ਉਹ ਪੰਜਾਬ ਪੰਜਾਬ ਦੇ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਭੁਗਤਣਾ ਪੈ ਰਿਹਾ। ਇੱਥੇ ਸਾਰੇ ਭਾਈਚਾਰੇ ਅਸੀਂ ਹਰ ਟਾਈਮ ਇਕੱਠੇ ਆ, ਔਰ ਜਿਹੜੇ ਬੰਦੇ ਨੇ ਵੀ ਇਹ ਮਾੜੀ ਹਰਕਤ ਕੀਤੀ ਏ, ਅਸੀਂ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਵਾਵਾਂਗੇ। ਜੇਕਰ ਉਹਨੂੰ ਸਜ਼ਾ ਨਹੀਂ ਦਿੱਤੀ ਤੇ ਸਾਰੀ ਸੈਂਟਰ ਦੀ ਏਜੰਸੀ ਅਸੀਂ ਮੰਗ ਕਰਾਂਗੇ, ਚਾਹੇ ਸਾਨੂੰ ਉੱਪਰ ਜਾ ਕੇ ਸਾਡੇ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪਵੇ, ਸੁਨੀਲ ਜਾਖੜ ਜੀ ਨਾਲ ਅਸੀਂ ਗੱਲ ਕਰਕੇ, ਉੱਪਰ ਗੱਲ ਕਰਕੇ ਔਰ ਇਹਦੀ ਪੂਰੀ ਜਾਂਚ ਕਰਾ ਕੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਬੰਦੇ ਦੀ ਜੁਰਤ ਨਾ ਪਵੇ ਇਹੋ ਜਿਹੀ ਕੋਈ ਮਾੜੀ ਹਰਕਤ ਕਰ ਸਕੇ।
ਅੱਜ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ, ਕੀ ਵਿਸ਼ਵਾਸ ਦਵਾਉਂਦੇ ਜੀ ਤੁਸੀਂ?
ਮੈਂ ਪੂਰਾ ਵਿਸ਼ਵਾਸ ਦਿਵਾਉਣਾ, ਕਿਉਂਕਿ ਇਹ ਮੇਰਾ ਆਪਣਾ ਪਰਿਵਾਰ ਹੈ।
ਜੀ।
ਜਿਹੜੇ ਬਾਬਾ ਸਾਹਿਬ ਇਹ ਕਿਸੇ ਇੱਕ ਕੌਮ ਦੇ ਨਹੀਂ, ਇਹ ਸਾਂਝੇ ਨੇ, ਸਾਡੇ ਆਪਣੇ ਨੇ ਔਰ ਜਿਨ੍ਹਾਂ ਦੇ ਸੰਵਿਧਾਨ ਦੇ ਨਾਲ ਅਸੀਂ ਚੱਲ ਰਹੇ ਹਾਂ। ਅੱਜ ਜਿਹੜੀਆਂ ਆਪਾਂ ਅਮਨ ਕਾਨੂੰਨ ਦੀਆਂ ਮੌਜਾਂ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ ਮਾਣ ਰਹੇ ਹਾਂ ਤੇ ਉਹਨਾਂ ਦੀ ਜਿਹੜਾ ਮੂਰਤੀ ਤੇ ਕੋਈ ਮਾੜੀ ਅੱਖ ਨਾਲ ਵੇਖੇ, ਹਥੌੜਾ ਮਾਰਨ ਦਾ ਦੂਰ ਦੀ ਗੱਲ ਹੈ, ਉਹ ਕਦੇ ਵੀ ਕੋਈ ਗੱਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਔਰ ਇਹਨੂੰ ਸਖਤ ਹੀ ਸਖਤ ਸਜ਼ਾ ਦਵਾ ਕੇ ਰਵਾਂਗੇ ਤਾਂ ਸਾਹ ਲਵਾਂਗੇ, ਨਹੀਂ ਤਾਂ ਇਹ ਸਾਡਾ ਜਿਹੜਾ ਹੈ ਪ੍ਰੋਸੈਸ ਜਾਰੀ ਰਹੇ।
ਸਰ, ਜੋ ਅੱਜ ਮੈਮੋਰੰਡਮ ਦਿੱਤਾ ਗਿਆ, ਇਹ ਮੈਮੋਰੰਡਮ ਸੈਂਟਰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਇੱਥੇ ਹੱਥਾਂ 'ਚ ਹੀ ਰਹਿ ਜਾਊ?
ਕੋਸ਼ਿਸ਼ ਨਹੀਂ ਕੀਤੀ ਜਾਏਗੀ, ਪਹੁੰਚੇਗਾ।
ਧੰਨਵਾਦ।
ਪ੍ਰਧਾਨ ਜੀ।
ਅੱਜ ਜੋ ਜੋ ਬੰਦ ਦੀ ਕਾਲ ਦਿੱਤੀ ਗਈ ਸੀ, ਪੂਰੇ ਸ਼ਹਿਰ ਨੇ ਤੁਹਾਡਾ ਸਾਥ ਦਿੱਤਾ ਔਰ ਜਿਹੜੀ ਇਹ ਅੱਜ ਘਟਨਾ ਹੋਈ ਹੈ, ਉਸ ਦੇ ਤਹਿਤ ਬੰਦ ਦੀ ਕਾਲ ਦਿੱਤੀ ਗਈ ਸੀ। ਕਿਸ ਤਰ੍ਹਾਂ ਇਹ ਸਾਰੀ ਘਟਨਾ ਨੂੰ ਦੇਖਦੇ ਹੋ ਔਰ ਅੱਜ ਬੰਦ ਦੇ ਸੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਡੇ ਮਸੀਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਤੇ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਜੀ ਦੇ ਨੇੜੇ ਇਹ ਘਟਨਾ ਵਾਪਰੀ, ਉਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਕਿ ਅਸੀਂ ਸਰਕਾਰ ਤੋਂ ਵੀ ਤੇ ਜਿੰਨੇ ਵੀ ਆਏ ਨੇ ਸਾਡੇ ਕੋਲ ਲੀਡਰ ਆਏ ਨੇ, ਅਸੀਂ ਉਹਨਾਂ ਤੋਂ ਇਹ ਬੇਨਤੀ ਮੰਗ ਕੀਤੀ ਹੈ ਕਿ ਜੋ ਏਜੰਸੀਆਂ ਨੇ, ਕੇਂਦਰ ਏਜੰਸੀਆਂ ਦੀ ਜਾਂਚ ਲਾਈ ਜਾਵੇ। ਤੇ ਜੋ ਅਸੀਂ ਜੇ ਜਲਾਲਾਬਾਦ ਦੀ ਗੱਲ ਕਰੀਏ, ਜਲਾਲਾਬਾਦ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਮਿਲਿਆ। ਅਸੀਂ ਬਹੁਤ ਧੰਨਵਾਦ ਆ ਸਾਡੇ ਮੀਡੀਆ ਦਾ ਜੋ ਤੁਸੀਂ ਸਹਿਯੋਗ ਕੀਤਾ, ਸਾਡੀ ਖਬਰ ਪੰਜਾਬ ਸਰਕਾਰ, ਸੈਂਟਰ ਸਰਕਾਰ ਤੱਕ ਪਹੁੰਚਾਓਗੇ। ਤੇ ਅਸੀਂ ਧੰਨਵਾਦ ਕਰਦੇ ਹਾਂ ਵਪਾਰ ਮੰਡਲ ਦਾ, ਅਸੀਂ ਧੰਨਵਾਦ ਕਰਦੇ ਸ਼ਹਿਰ ਵਾਸੀਆਂ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਪ੍ਰੋਟੈਸਟ ਦੇ ਵਿੱਚ ਸਾਡਾ ਸਹਿਯੋਗ ਕੀਤਾ। ਤੇ ਜੇ ਇਹ ਪ੍ਰੋਟੈਸਟ ਦੇ ਵਿੱਚ ਸਾਨੂੰ ਲਾਮਬੰਦ ਸਮਾਂ ਦਿੱਤਾ ਜਾਵੇ, ਇੱਕ ਮਹੀਨਾ ਦੋ ਮਹੀਨੇ ਦੇ ਵਿੱਚ ਐਸੀ ਤੁਹਾਡੀ ਰਿਪੋਰਟ ਉਹ ਸਾਨੂੰ ਦਿੱਤੀ ਜਾਵੇ, ਨਹੀਂ ਤਾਂ ਇਹ ਪ੍ਰੋਟੈਸਟ ਫਿਰ ਪੂਰੇ ਹਿੰਦੁਸਤਾਨ ਲੈਵਲ ਤੇ ਅਸੀਂ ਕਰਾਂਗੇ। ਜੈ ਭੀਮ, ਜੈ ਭਾਰਤ।
ਬਿਲਕੁਲ, ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਲਾਓ ਪੰਜਾਬ ਬੰਦ ਨੂੰ ਲੈ ਕੇ ਸੱਦਾ ਦਿੱਤਾ ਗਿਆ ਸੀ ਔਰ ਜਲਾਲਾਬਾਦ ਬੰਦ ਦੀ ਜਿਹੜੀ ਆ ਕਾਲ ਔਰ ਪੂਰਾ ਭਰਵਾਂ ਹੁੰਗਾਰਾ ਵੀ ਮਿਲਿਆ। ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਜਲਾਲਾਬਾਦ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਹਿਯੋਗ ਦਿੱਤਾ ਗਿਆ, ਮੋਬਾਈਲ ਯੂਨੀਅਨ ਦੇ ਵੱਲੋਂ ਸਹਿਯੋਗ ਦਿੱਤਾ ਗਿਆ, ਉੱਥੇ ਹੀ ਪੰਜਾਬ ਦੋਧੀ ਡੇਅਰੀ ਯੂਨੀਅਨ ਦੇ ਵੱਲੋਂ
ਤਾਂ ਉੱਥੇ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਉੱਥੇ ਪੰਜਾਬ ਦੇ ਡੇਅਰੀ ਯੂਨੀਅਨ ਵੱਲੋਂ ਚਾਹ ਦਾ ਲੰਗਰ ਛਕਾਇਆ ਗਿਆ ਤੇ ਨਾਲ ਦੀ ਨਾਲ ਹੀ ਵਪਾਰ ਮੰਡਲ ਵੀ ਪੂਰਾ ਸਾਥ ਦਿੱਤਾ ਗਿਆ।
ਬਾਜ਼ਾਰ ਦਿਖਾਈ ਦੇ ਰਹੇ ਨੇ, ਬਾਜ਼ਾਰ ਬੰਦ ਨੇ। ਹੁਣ।